ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦਾ ਪ੍ਰਧਾਨ Surjit Singh Phool। ਮੈਂ ਲਗਭਗ ਜਿੰਨੀਆਂ ਵੀ ਹੁਣ ਤੱਕ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਹੋਈਆਂ ਨੇ, 6 ਗੇੜ ਦੀਆਂ ਮੀਟਿੰਗਾਂ ਹੋਈਆਂ ਨੇ, 6 ਮੀਟਿੰਗਾਂ ਨੂੰ ਮੈਂ ਅਟੈਂਡ ਕੀਤਾ। ਜਿਹੜਾ ਮੈਂ ਆਬਜ਼ਰਵ ਕੀਤਾ ਸਾਰੀਆਂ ਮੀਟਿੰਗਾਂ ਦੇ ਵਿੱਚੋਂ ਬਈ ਜਿਹੜੀ ਹੁਣ ਕਹਿੰਦੇ ਆ ਵੀ ਇਹ ਡੈਡਲਾਕ ਆਇਆ ਹੋਇਆ, ਗੱਲ ਫਸੀ ਹੋਈ ਹੈ, ਜੈਸ ਨੋ ਦੀ ਗੱਲ ਇਹੋ ਜਿਹੀਆਂ ਕੀਤੀਆਂ ਜਾ ਰਹੀਆਂ ਨੇ, ਇਹ ਕੋਈ ਗੱਲ ਨਹੀਂ। ਅਸਲ ਵਿੱਚ 6 ਮੀਟਿੰਗਾਂ ਦਾ ਜਿਹੜਾ ਮੈਂ ਆਬਜ਼ਰਵ ਕੀਤਾ ਵੀ ਜਿਹੜੀ ਸਰਕਾਰ ਹੈ ਪੂਰੀ ਤਰ੍ਹਾਂ ਜਿਹੜੇ ਵੱਡੇ ਇੰਡੀਆ ਦੇ ਕਾਰਪੋਰੇਟ ਘਰਾਣੇ ਹੈ ਤੇ ਜਿਹੜੀਆਂ ਵਿਦੇਸ਼ੀ ਵੱਡੀਆਂ ਸਾਮਰਾਜੀ ਕਾਰਪੋਰੇਟ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਹਿੱਤ ਨੂੰ ਸਰਵ ਕਰਨ ਦੀ ਖਾਤਰ ਇਹਨਾਂ ਨੇ ਇਹ ਕਾਨੂੰਨ ਲਿਆਂਦੇ ਨੇ। ਬਿਲਕੁਲ ਉਹਨਾਂ ਨੂੰ ਸਾਫ਼ ਹੈ, ਕਿਸਾਨਾਂ ਦੇ ਇਹ ਹਿੱਤ ਦੇ, ਕਿਸਾਨਾਂ ਦੇ ਇੰਟਰਸਟ ਦੇ, ਕਿਸਾਨਾਂ ਦੇ ਉਲਟ ਨੇ, ਉਹਨਾਂ ਨੂੰ ਮਾਰਨ ਵਾਲੇ ਨੇ। ਇਸ ਕਰਕੇ ਇਹ ਸਾਰੀਆਂ ਜਿੰਨੀਆਂ ਵੀ ਇਹਨਾਂ ਦੀਆਂ ਦਲੀਲਾਂ ਹੈਗੀਆਂ ਨੇ, ਉਹ ਅਸਲ ਗੱਲ ਇਹਦੇ ਚ ਲੁਕਾਉਂਦੇ ਆ ਵੀ ਅਸੀਂ ਤਾਂ ਵੀ ਬਿਲਕੁਲ ਕਿਸਾਨਾਂ ਦੀ ਸਰਕਾਰ ਹੈ, ਕਿਸਾਨਾਂ ਤੋਂ ਬਿਨਾਂ ਸਰਕਾਰ ਕਿਵੇਂ ਚੱਲੂਗੀ। ਪਰ ਜਿਹੜੀ ਅਸਲ ਪਿੱਛੋਂ ਗੱਲ ਹੈਗੀ ਆ ਵੀ ਉਹ ਨਾਲ ਕਿਸਾਨਾਂ ਦਾ ਵੀ ਆਪਦਾ ਪੱਖ ਰੱਖਣਾ ਚਾਹੁੰਦੇ ਆ ਤੇ ਨਾਲ ਉਹ ਜਿਹੜੀਆਂ ਕਾਰਪੋਰੇਟ ਘਰਾਣੇ ਆ ਜਾਂ ਸਾਮਰਾਜੀ ਕੰਪਨੀਆਂ ਨੇ, ਉਹਨਾਂ ਦਾ ਵੀ ਉਹ ਪੱਖ ਪੂਰਨਾ ਚਾਹੁੰਦੇ ਨੇ। ਹੁਣ ਜਿਹੜੀ ਇਹਨੂੰ ਫੇਰ ਕਰ ਅਸੀਂ 5 ਮੀਟਿੰਗਾਂ ਦੇ ਵਿੱਚ ਲਗਭਗ 7-7 ਘੰਟੇ ਦੀ ਡਿਸਕਸ਼ਨ ਚੱਲੀ ਹੈ, ਚਰਚਾ ਚੱਲੀ ਹੈ। ਕੱਲੀ ਕੱਲੀ ਗੱਲ ਤੇ ਅਸੀਂ ਸਾਬਤ ਕੀਤਾ ਹੈ ਵੀ ਇਹ ਕਾਨੂੰਨ ਗੈਰ ਸੰਵਿਧਾਨਕ ਕਿਵੇਂ ਹੈ। ਇਹ ਜਿਹੜੀ ਪੰਜਾਬ ਦੇ ਇਹ ਸੂਬਿਆਂ ਦੇ ਅਧਿਕਾਰ ਖੇਤਰ ਦੇ ਕਾਨੂੰਨ ਸੀ, ਸੈਂਟਰ ਨੂੰ ਕੇਂਦਰ ਸਰਕਾਰ ਦੇ ਇਹ ਖੇਤਰ ਦੇ ਕਾਨੂੰਨ ਹੀ ਨੇ, ਇਹਨੂੰ ਆਪਦੇ ਅਧਿਕਾਰ ਖੇਤਰ 'ਚ ਲੈ ਕੇ ਆਉਣਾ ਗੈਰ ਸੰਵਿਧਾਨਕ ਹੈ। ਤੇ ਉਦੋਂ ਬਾਅਦ ਜਿੰਨੀਆਂ ਦੀਆਂ ਧਾਰਾਵਾਂ ਹੈਗੀਆਂ ਨੇ, ਕਲਾਜ਼ ਹੈ, ਕੱਲੀ ਕੱਲੀ ਕਲਾਜ਼ ਦੀ ਅਸੀਂ ਦੱਸਿਆ। ਪਹਿਲਾ ਕਾਨੂੰਨ ਹੈ ਆਪਣਾ ਜਿਹੜੀ ਫਾਰਮਰ ਪ੍ਰੋਡਕਟ ਹੈ ਉਹਦੇ ਨਾਲ ਸੰਬੰਧਿਤ ਹੈ, ਦੂਜਾ ਕੰਟਰੈਕਟ ਫਾਰਮਿੰਗ ਨਾਲ ਸੰਬੰਧਿਤ ਹੈ, ਤੀਜਾ ਜਿਹੜਾ ਹੈਗਾ ਐਸੈਂਸ਼ੀਅਲ ਕਮੋਡਿਟੀ ਐਕਟ ਹੈ, ਜਿਹੜਾ ਜ਼ਰੂਰੀ ਸੇਵਾਵਾਂ ਵਸਤੂਆਂ ਸੰਬੰਧੀ ਜਿਹੜਾ ਪਹਿਲਾ ਕਾਨੂੰਨ ਸੀਗਾ ਜਿਹੜਾ ਜਮ੍ਹਾਂਖੋਰੀ ਰੋਕਣ ਵਾਲਾ, ਉਹਦੇ ਚ ਸੋਧ ਵਾਲਾ ਕਾਨੂੰਨ ਹੈ। ਤਿੰਨਾਂ ਕਾਨੂੰਨਾਂ ਦੇ ਅਸੀਂ ਇਕੱਲੇ ਇਕੱਲੇ ਕਲਾਜ਼ ਤੇ ਉਹਨਾਂ ਨੂੰ ਕਿਹਾ ਵੀ ਇਹ ਕਾਰਪੋਰੇਟਸ ਦਾ ਹਿੱਤ ਪੂਰਦੇ ਆ, ਕਿਸਾਨਾਂ ਨੂੰ ਮਾਰਦੇ ਆ, ਮਜ਼ਦੂਰਾਂ ਨੂੰ ਮਾਰਦੇ ਆ। ਜਿਹੜਾ ਫੈਡਰਲ ਢਾਂਚਾ ਹੈਗਾ ਸੂਬਿਆਂ ਦਾ, ਸੂਬਿਆਂ ਨੂੰ ਵੱਧ ਅਧਿਕਾਰ ਦੇਣ ਵਾਲਾ, ਤਾਕਤਾਂ ਜਿਹੜੀਆਂ ਸਾਰੀਆਂ ਸੂਬਿਆਂ ਨੂੰ ਦੇਣ ਦੇ ਬਜਾਏ ਇੱਕ ਸੈਂਟਰ ਦੇ ਹੱਥ ਤਾਕਤਾਂ ਇਕੱਠੀਆਂ ਕਰਨ ਵਾਲਾ ਜਿਹੜਾ ਕਾਨੂੰਨ ਹੈ, ਉਹਦੀ ਕੱਲੀ ਕੱਲੀ ਇਹ ਅਸੀਂ ਉਹਦੇ ਤੇ ਧਾਰਾ ਤੇ ਬੋਲੇ ਆ। ਸਾਰੀਆਂ ਮੀਟਿੰਗਾਂ ਦੇ ਵਿੱਚ ਉਹ ਲਾਜਵਾਬ ਹੋਏ ਆ ਤੇ ਐਂ ਕਹਿੰਦੇ ਰਹੇ ਨੇ ਵੀ ਠੀਕ ਹੈ, ਆਪਾਂ ਨੈਕਸਟ ਮੀਟਿੰਗ ਦੇ ਵਿੱਚ ਇਹ ਗੱਲ ਕਰਾਂਗੇ। ਪਰ ਜਦੋਂ ਹੁਣ ਇਹ ਇਹਨਾਂ ਨੇ ਜਦੋਂ ਅਸੀਂ ਲਾਸਟ ਮੀਟਿੰਗ ਦੇ ਵਿੱਚ ਕਹਿਤਾ ਵੀ ਹੁਣ ਡਿਸਕਸ਼ਨ ਬਿਲਕੁਲ ਓਵਰ ਹੋ ਗਈ ਹੈ, ਹੁਣ ਰਿਪੀਟ ਹੋ ਰਹੀਆਂ ਨੇ ਗੱਲਾਂ, ਉਹ ਇਹ ਜਿਹੜੇ ਹੁਣ ਸਾਡੇ ਤੇ ਦੋਸ਼ ਲਾ ਰਹੇ ਆ ਵੀ ਇਹ ਤਾਂ ਕਿਸਾਨ ਤਾਂ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦੇ, ਇਹ ਤਾਂ ਕਹਿੰਦੇ ਜੈਸ ਜਾਂ ਨੋ ਤੇ ਖੜੇ ਆ। ਜੈਸ ਜਾਂ ਨੋ ਤੇ ਜੇ ਅਸੀਂ ਪਹਿਲੀ ਮੀਟਿੰਗ, ਜਿਹੜੀ ਫਸਟ ਮੀਟਿੰਗ ਆ ਸਾਡੀ 13 ਨਵੰਬਰ ਨੂੰ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੋਈ ਸੀ, ਜੇ ਉਸ ਮੀਟਿੰਗ ਤੇ ਅਸੀਂ ਕਹਿੰਦੇ ਹੁੰਦੇ ਕਿ ਵੀ ਜਾਂ ਕਾਨੂੰਨ ਨੂੰ ਰੱਦ ਕਰੋ ਜਾਂ ਇਹਨੂੰ ਹਾਂ ਕਹੋ ਜਾਂ ਨਾ ਕਰੋ, ਫੇਰ ਤਾਂ ਸਾਡੀ ਗੱਲ ਗਲਤ ਸੀਗੀ। ਅਸੀਂ ਪੰਜ ਮੀਟਿੰਗਾਂ ਬਾਅਦ ਕਿਹਾ ਵੀ ਹੁਣ ਜੇ ਤੁਸੀਂ ਕਾਨੂੰਨ ਨੂੰ ਨਹੀਂ ਰੱਦ ਕਰ ਸਕਦੇ ਤਾਂ ਨਾ ਕਰ ਦਿਓ, ਅਸੀਂ ਆਪਦਾ ਉਹੋ ਜਿਹਾ ਰਸਤਾ ਅਪਣਾ ਲਾਂਗੇ ਕੋਈ, ਤੁਸੀਂ ਆਪਦਾ ਰਸਤਾ ਅਪਣਾ ਲਓ, ਵੀ ਹੁਣ ਇਹ ਗੱਲਬਾਤ ਦਾ ਕੋਈ ਫਾਇਦਾ ਨਹੀਂ ਕੋਈ। ਤੇ ਉਦੋਂ ਬਾਅਦ ਉਹਨਾਂ ਨੇ 9 ਤਰੀਕ ਨੂੰ ਜੋ ਉਹ ਸੋਧਾਂ ਭੇਜੀਆਂ ਨੇ ਸਾਡੀਆਂ ਪਹਿਲੀਆਂ ਮੀਟਿੰਗਾਂ ਦੇ ਜਵਾਬ ਦੇ ਵਿੱਚ, ਉਹ ਸੱਤੇ ਸੋਧਾਂ ਹੀ ਨਾਲ ਕੋਈ ਉਹ ਕਿਸਾਨਾਂ ਦਾ ਘਰ ਪੂਰਾ ਨਹੀਂ ਕਰਦੀਆਂ। ਉਹ ਜਿਹੜਾ ਕਾਨੂੰਨ, ਉਹਦਾ ਕਾਨੂੰਨਾਂ ਦਾ ਜਿਹੜਾ ਅਸਲ ਕਰੈਕਟਰ ਹੈ ਨਾ, ਜਿਹੜਾ ਕਹਿ ਲਓ ਉਹਦਾ ਸੁਭਾਅ ਹੈ ਕਿਸਾਨਾਂ ਨੂੰ ਮਾਰਨ ਵਾਲਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ ਉਹਨਾਂ ਸੱਤਾਂ ਸੋਧਾਂ ਨਾਲ। ਜਿਵੇਂ MSP ਦੀ ਗੱਲ ਕਰ ਰਹੇ ਨੇ ਉਹ, ਵੀ ਅਸੀਂ ਐ ਵੀ ਕਹਿ ਰਹੇ ਆ, ਇੱਕ ਪਤਾ ਨਹੀਂ ਮੰਤਰੀ ਨੇ ਕਿਹੜੇ ਨੇ ਕਿਹਾ ਸੀਗਾ ਵੀ ਮੈਂ, ਹਾਂ ਅੱਛਾ, ਜਿਹੜਾ ਖੱਟਰ ਹੈ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਹੈ, ਵੀ ਮੈਂ ਸਿਆਸਤ ਛੱਡ ਦੂੰਗਾ ਜੇ MSP ਖਤਮ ਕਰਨ ਦੀ ਕੋਈ ਗੱਲ ਕਰਦਾ ਹੋਵੇ ਜਾਂ MSP ਖਤਮ ਹੋਵੇ। ਅਸਲ ਵਿੱਚ ਗੱਲ ਕੀ ਹੈ, ਉਹ ਗੱਲ ਨੂੰ ਰੋਲਦੇ ਕੀ ਹੈ ਵੀ MSP ਦੀ ਗੱਲ ਨਹੀਂ, MSP ਦੀ ਕਾਨੂੰਨੀ ਗਰੰਟੀ ਦੀ ਗੱਲ ਹੈ। MSP ਕੱਲੀ ਤੈਅ ਕਰ ਦੇਣ, ਪਹਿਲਾਂ ਵੀ ਤੈਅ ਹੈਗੀ ਹੈ, ਜੇ ਉਹਦੇ ਤੇ ਉਹਦੀ ਖਰੀਦ ਹੈ ਜਿਹੜੀ, ਉਹਦੇ ਤੇ MSP ਤੇ ਵੀ ਉਹਦੀ ਗਰੰਟੀ ਹੋਊਗੀ, ਉਹਦੀ ਕਾਨੂੰਨੀ ਘੇਰੇ ਦੇ ਵਿੱਚ ਲਿਆਂਦਾ ਜਾਊਗਾ, ਜਿਹੜਾ ਉਦੋਂ ਘੱਟ ਖਰੀਦੂਗਾ ਉਹਦੇ ਤੇ ਕਾਰਵਾਈ ਹੋਈ ਜਾਊਗੀ। ਕਾਨੂੰਨੀ ਗਰੰਟੀ ਦੀ ਇੱਕ ਗੱਲ ਨਹੀਂ ਕਰਦੇ। ਹੁਣ ਉਹ ਹੁਣ ਵੀ ਕਹਿੰਦੇ ਆ ਵੀ ਅਸੀਂ ਲਿਖਤੀ ਵਿਸ਼ਵਾਸ ਦੇ ਦਿੰਨੇ ਆ MSP ਦਾ। ਸਵਾਲ ਲਿਖਤੀ ਵਿਸ਼ਵਾਸ ਦਾ ਨਹੀਂ, ਸਵਾਲ ਹੈ ਉਹਦੀ ਕਾਨੂੰਨੀ ਗਰੰਟੀ ਦਾ ਵੀ ਜਿਹੜੀ MSP ਤੈਅ ਕੀਤੀ ਗਈ, ਜਿਹੜੀਆਂ ਫਸਲਾਂ ਦੀ ਤੈਅ ਕੀਤੀ ਗਈ, ਉਹਨਾਂ ਤੇ ਫਸਲ ਹਰ ਹਾਲ ਖਰੀਦੀ ਜਾਊਗੀ। ਅੱਛਾ, ਇਹਦੇ ਵਿੱਚ ਇੱਕ ਹੋਰ ਜਿਹੜਾ ਇਹਨਾਂ ਨੇ ਆ ਜਿਹੜੀਆਂ ਸੱਤ ਸੋਧਾਂ ਦੇ ਵਿੱਚ ਗੱਲ ਆਈ ਹੈ, ਜਿਹੜਾ ਤੀਜਾ ਕਾਨੂੰਨ ਹੈ, ਜ਼ਰੂਰੀ ਵਸਤੂਆਂ ਸੰਬੰਧੀ ਜਿਹੜੇ ਉਹ ਕਾਨੂੰਨ ਹੈ ਜਿਹੜਾ, ਉਸ ਦੇ ਉਹਦੇ ਵਿੱਚ ਸੱਤ ਸੋਧਾਂ 'ਚ ਜ਼ਿਕਰ ਹੀ ਨਹੀਂ ਕੀਤਾ। ਅਸੀਂ ਕਹਿੰਦੇ ਆ ਉਹ ਜਿਹੜਾ ਕਾਨੂੰਨ ਹੈ, ਉਹ ਜਿਹੜਾ ਤੀਜਾ ਕਾਨੂੰਨ ਹੈ, ਐਸੈਂਸ਼ੀਅਲ ਕਮੋਡਿਟੀ ਐਕਟ ਦੇ ਵਿੱਚ ਸੋਧ ਵਾਲਾ ਕਾਨੂੰਨ ਹੈ, ਉਹ ਇਕੱਲੇ ਕਿਸਾਨਾਂ ਵਾਸਤੇ ਨਹੀਂ, ਸਮੁੱਚੇ ਜਿੰਨੇ ਦੇਸ਼ ਦੇ ਕੰਜ਼ਿਊਮਰ ਹੈ, ਜਿਹੜੇ ਖੇਤੀ ਉਪਜ ਨੂੰ ਵਰਤਦੇ ਨੇ, ਆਪਣੀਆਂ ਮੰਡੀ ਚੋਂ, ਬਾਜ਼ਾਰ ਚੋਂ ਖਰੀਦ ਕੇ ਵਰਤਦੇ ਆ, ਭਾਵੇਂ ਉਹ ਉਹਦੇ ਵਿੱਚ ਸਬਜ਼ੀਆਂ ਨੇ, ਭਾਵੇਂ ਉਹ ਅਨਾਜ ਹੈ, ਭਾਵੇਂ ਉਹ ਦਾਲਾਂ ਹੈ, ਭਾਵੇਂ ਉਹ ਤੇਲ ਬੀਜ ਹੈ, ਜੋ ਵੀ ਉਹ ਖਰੀਦਦੇ ਆ, ਟੋਟਲ ਲਈ ਉਹ ਜਿਹੜਾ ਕਾਨੂੰਨ ਹੈ ਉਹ ਖਤਰਨਾਕ ਹੈ, ਘਾਤਕ ਹੈ, ਮਾਰੂ ਹੈ। ਕਿਉਂਕਿ ਉਹ ਜਿਹੜਾ ਕਾਨੂੰਨ ਹੈ ਪਹਿਲਾਂ ਜਮ੍ਹਾਂਖੋਰੀ ਤੇ ਰੋਕ ਲਾਉਂਦਾ ਸੀ ਪਹਿਲਾਂ ਵਾਲਾ ਕਾਨੂੰਨ, ਉਹ ਕਾਨੂੰਨ ਦੀ ਉਹਨਾਂ ਨੇ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ ਨਵੇਂ ਕਾਨੂੰਨ ਦੇ ਵਿੱਚ ਸੋਧ ਕਰਕੇ। ਅਸੀਂ ਹੁਣ ਜਿਹੜਾ ਕਹਿੰਦੇ ਆ ਵੀ ਤੁਸੀਂ ਉਹਦੇ 'ਚ ਚੀਜ਼ ਕਢਾ ਲਓ ਕੋਈ ਇੱਕ ਚੀਜ਼ ਜਿਹੜੀ ਵੀ ਕਢਾਉਣੀ ਆ ਤੁਸੀਂ, ਅਸੀਂ ਉਹਨਾਂ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਐਂ ਕੱਢ ਦਿਓ ਵੀ ਜਿਹੜੀ ਸੋਧ ਕੀਤੀ ਆ ਅਸੀਂ ਕਾਨੂੰਨ ਠੀਕ ਹੈ, ਅਸੀਂ ਕਹਿੰਦੇ ਆ ਵੀ ਜਿਹੜਾ ਜ਼ਰੂਰੀ ਸੇਵਾਵਾਂ ਸੰਬੰਧੀ ਪਹਿਲਾਂ ਵਾਲਾ ਕਾਨੂੰਨ ਹੈ, ਉਹ ਕਾਨੂੰਨ ਨੂੰ ਅਸੀਂ ਮੰਨਦੇ ਆ। ਇਹਦੇ 'ਚ ਜਿਹੜੀ ਤੁਸੀਂ ਸੋਧ ਕੀਤੀ ਹੈ, ਅਮੈਂਡਮੈਂਟ ਕੀਤੀ ਹੈ, ਜਿਹੜੀ ਅਮੈਂਡਮੈਂਟ ਵਾਪਸ ਲੈ ਲਓ, ਚੱਲ ਸਾਡੀ ਇਸ ਤੇ ਤਸੱਲੀ ਹੈ। ਆਇਆ ਅਸੀਂ ਕੈਟਾਗਰੀਕਲੀ ਉਹਨਾਂ ਨੇ ਕਿਹਾ, ਪਰ ਉਹ ਜਿਹੜੀ ਉਹਦੇ ਵਿੱਚ ਹੁਣ ਇਹਨਾਂ ਨੇ ਉਹਦੇ 'ਚ ਜਵਾਬ 'ਚ ਇਹ ਕਿਹਾ ਵੀ ਜਿਹੜੀ ਖੁੱਲ੍ਹ ਹੈ ਉਹ ਐਬਸੋਲਿਊਟਲੀ ਖੁੱਲ੍ਹ ਨਹੀਂ ਦਿੱਤੀ ਉਹਨਾਂ ਨੂੰ ਹੋਲਡਿੰਗ ਕਰਨ ਦੀ, ਭੰਡਾਰਨ ਕਰਨ ਦੀ। ਜੇ ਕੋਈ ਕੀਮਤਾਂ ਵੱਧਦੀਆਂ ਨੇ, ਮਹਿੰਗਾਈ ਲੋੜੋਂ ਵੱਧ ਵੱਧ ਜਾਂਦੀ ਹੈ ਕਿਸੇ ਚੀਜ਼ ਦੀ, ਫਿਰ ਉਹ ਜਾਂ ਕੋਈ ਆਪਣਾ ਕਾਲ ਪੈ ਜਾਂਦਾ ਜਾਂ ਕੋਈ ਜੰਗ ਲੱਗ ਜਾਂਦੀ ਹੈ, ਇਹਨਾਂ ਹਾਲਤਾਂ ਦੇ ਵਿੱਚ ਵੀ ਫਿਰ ਉਹ ਜਿਹੜਾ ਅਸੀਂ ਭੰਡਾਰਨ ਤੇ ਰੋਕ ਲਾਵਾਂਗੇ ਉਹ। ਪਰ ਦੂਜੇ ਪਾਸੇ ਜਿਹੜਾ ਦੂਜਾ ਕਾਨੂੰਨ ਹੈ ਮੁੱਲ ਇੰਸ਼ੋਰੈਂਸ ਕਾਨੂੰਨ ਵਾਲਾ, ਜਿਹਦੇ ਤਹਿਤ ਉਹ ਕੰਟਰੈਕਟ ਫਾਰਮਿੰਗ ਕਰਨਗੇ ਫਸਲਾਂ ਦੇ ਕਿਸਾਨਾਂ ਦੇ ਨਾਲ, ਉਹਨਾਂ ਦਾ ਫਸਲਾਂ ਤੇ ਵਿਸ਼ੇਸ਼ ਫਸਲਾਂ ਤੇ ਕੰਟਰੈਕਟ ਕਰਕੇ ਉਹਨਾਂ ਨੂੰ ਮੁੱਲ ਇੰਸ਼ੋਰੈਂਸ ਕਰਨਗੇ। ਉਹਦੇ ਵਿੱਚ ਇਹ ਲਿਖਿਆ ਹੋਇਆ ਵੀ ਜੇ ਉਹਨਾਂ ਨੇ ਆਪਣਾ ਜਿਹੜਾ ਵਪਾਰੀ ਹੈ, ਵਪਾਰਕ ਕੰਪਨੀ ਹੈ, ਉਹਨੇ ਕਿਸਾਨ ਨਾਲ ਕੰਟਰੈਕਟ ਕੀਤਾ, ਮਤਲਬ ਵੀ ਇੰਨੇ ਅਨਾਜ ਦਾ ਹੀ ਕਰ ਲਿਆ, ਇੰਨੇ ਟਨ ਅਨਾਜ ਦਾ ਉਹਨਾਂ ਨੇ ਕੰਟਰੈਕਟ ਕਰ ਲਿਆ, ਪਰ ਉਹਦਾ ਕੰਟਰੈਕਟ ਹੈ ਜਿਹੜਾ, ਜੇ ਉਧਰਲੇ ਪਾਸੇ ਭੰਡਾਰਨ ਤੇ ਰੋਕ ਲਾਤੀ ਤਾਂ ਉਹਦਾ ਭਾਵ ਜਿਹੜਾ ਹੈਗਾ ਕੰਟਰੈਕਟ ਹੈ ਉਹ ਫੇਲ ਨਹੀਂ ਹੋ ਜਾਊਗਾ, ਭੰਡਾਰਨ ਵਾਲੀ ਰੋਕ ਹੈ ਜਿਹੜੀ ਉਹ ਅੜਿੱਕਾ ਨਹੀਂ ਬਣੂਗੀ। ਕਹਿਣ ਦਾ ਭਾਵ ਜਿੰਨਾ ਉਹਨੇ ਕੰਟਰੈਕਟ ਕਰ ਲਿਆ ਫਸਲ ਦਾ, ਉਹਨੇ ਉਹਦੇ ਵਿੱਚ ਉਹਦੀ ਕੰਟਰੈਕਟ ਤੇ ਕੋਈ ਆਂਚ ਨਹੀਂ ਆਉਣ ਦਿੱਤੀ ਜਾਊਗੀ। ਇਸ ਹਿਸਾਬ ਨਾਲ ਜਿਹੜੀ ਕੋਈ ਆਂਚ ਨਾ ਆਉਣ ਦਿੱਤੀ ਜਾਊਗੀ, ਜਿੰਨਾ ਉਹਨੇ ਕੰਟਰੈਕਟ ਕਰ ਲਿਆ, ਭਾਵੇਂ ਉਹ ਜਿਹੜਾ ਦੂਜਾ ਭੰਡਾਰਨ ਵਾਲਾ ਉਹ ਰੋਕ ਵੀ ਲਾਉਂਦੇ ਹੋਣ, ਉਹ ਰੋਕ ਨਹੀਂ ਲੱਗੂਗੀ। ਸੋ ਇਸ ਕਰਕੇ ਸਾਰੀਆਂ ਜਿਹੜੀਆਂ ਹੈ ਇਹ ਇਹਨਾਂ ਦੀਆਂ ਜਿੰਨੀਆਂ ਹੁਣ ਤੱਕ ਦਲੀਲਾਂ ਆਈਆਂ ਨੇ, ਇਹਦੇ ਵਿੱਚ ਬਿਲਕੁਲ ਲਾਜਵਾਬ ਨੇ। ਤੇ ਹੁਣ ਜਿਹੜਾ ਅਖੀਰ ਤੇ ਜਿਹੜੀ ਗੱਲ, ਹੁਣ ਜਿਹੜੀਆਂ ਚਾਲਾਂ, ਹੁਣ ਜਿਹੜੀਆਂ ਹੁਣ ਬੀਜੇਪੀ ਦੀਆਂ ਹੁਣ ਚਾਲਾਂ ਆ ਰਹੀਆਂ ਨੇ, ਉਹ ਦੂਹਰੀਆਂ ਚਾਲਾਂ ਨੇ। ਇੱਕ ਪਾਸੇ ਕਹਿ ਰਹੇ ਆ ਵੀ ਅਸੀਂ ਗੱਲ, ਹੁਣ ਜਿਹੜੀ ਹੁਣ ਚਿੱਠੀ ਆਈ ਹੈ 20 ਤਰੀਕ ਨੂੰ, ਲੇਟੈਸਟ ਚਿੱਠੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ, ਉਹ ਵਿਵੇਕ ਅਗਰਵਾਲ ਹੈ ਪ੍ਰਿੰਸੀਪਲ ਸੈਕਟਰੀ, ਆਪਣਾ ਪੀਐਮ ਦਾ ਪ੍ਰਿੰਸੀਪਲ ਸੈਕਟਰੀ ਹੈ, ਜਿਹਨੇ ਕਿਹਾ ਵੀ ਕਿਸਾਨ ਧਿਰਾਂ ਮੀਟਿੰਗ ਤੈਅ ਕਰ ਦੇਣ, ਸਮਾਂ ਤੈਅ ਕਰ ਦੇਣ, ਅਸੀਂ ਦੁਬਾਰੇ ਵੀ ਗੱਲਬਾਤ 'ਚ ਬੈਠਣ ਨੂੰ ਤਿਆਰ ਹੈ। ਪਰ ਉਹ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਵੀ ਜਿਹੜੀਆਂ ਇਹ ਅੰਦੋਲਨ ਹੈ, ਇਹ ਜਿਹੜੀਆਂ ਅਗਵਾ ਕਰ ਲਿਆ, ਜਾਂ ਕਹਿੰਦੇ ਖਾਲਿਸਤਾਨ ਨੇ ਅਗਵਾ ਕਰ ਲਿਆ, ਜਾਂ ਕਹਿੰਦੇ ਮਾਓਵਾਦੀਆਂ ਨੇ ਅਗਵਾ ਕਰ ਲਿਆ, ਜਾਂ ਕਹਿ ਰਹੇ ਆ ਵੀ ਦੋ ਕਿਸਾਨਾਂ, ਇਹ ਦੋ ਸੂਬਿਆਂ ਦਾ ਹੀ ਮਸਲਾ ਹੈਗਾ, ਬਾਕੀ ਸੂਬਿਆਂ ਦਾ ਮਸਲਾ ਹੀ ਨਹੀਂ। ਜੇ ਦੋ ਸੂਬਿਆਂ ਦਾ ਮਸਲਾ ਹੈ ਜਾਂ ਇਹਨਾਂ ਨੂੰ ਗੁੰਮਰਾਹ ਕਰ ਲਿਆ ਇਸ ਅੰਦੋਲਨ ਨੂੰ, ਫਿਰ ਉਹਨਾਂ ਲੀਡਰਾਂ ਨੂੰ ਗੱਲਬਾਤ ਦੇ ਸੱਦੇ ਦੀ ਵੀ ਕੀ ਤੁਕ ਰਹਿ ਜਾਂਦੀ ਹੈ? ਸੋ ਇਸ ਕਰਕੇ ਦੂਹਰੀਆਂ ਚਾਲਾਂ ਇਸ ਬੀਜੇਪੀ ਦੀਆਂ, ਦੋਗਲੀਆਂ ਕੇਂਦਰ ਸਰਕਾਰ ਦੀਆਂ ਦੋਗਲੀਆਂ ਚਾਲਾਂ ਨੇ। ਅਸਲ ਵਿੱਚ ਇਹ ਜਿਹੜਾ ਕਿਸਾਨਾਂ ਦਾ ਜਿਹੜਾ ਹਿੱਤ ਹੈਗਾ, ਉਹਨੂੰ ਨਜ਼ਰਅੰਦਾਜ਼ ਕਰਕੇ ਸਾਰੇ ਦੇਸ਼ ਦਾ ਕਿਸਾਨ ਹੈ, ਉਹ ਇਹਨਾਂ ਵਾਸਤੇ 2 ਨੰਬਰ ਦੀ ਗੱਲ ਹੈ। ਜਿਹੜੇ ਕਾਰਪੋਰੇਟ ਘਰਾਣੇ ਆ ਜਾਂ ਕਾਰਪੋਰੇਟ ਕੰਪਨੀਆਂ ਨੇ, ਉਹ ਇਹਨਾਂ ਵਾਸਤੇ 1 ਨੰਬਰ ਦੀ ਗੱਲ ਹੈ। ਇਸੇ ਕਰਕੇ ਅਸੀਂ ਕਹਿੰਦੇ ਆ ਵੀ ਇਹ ਜਿਹੜੀ ਅੰਦੋਲਨ ਹੈ, ਇਹ ਗੱਲਬਾਤ ਰਾਹੀਂ ਨਹੀਂ ਹੱਲ ਹੋਊਗਾ। ਇਹ ਅੰਦੋਲਨ ਹੈ ਜਿਹੜਾ, ਇਹਦੀ ਹਾਰ ਜਿੱਤ ਰਾਹੀਂ ਭਾਵੇਂ ਕਿਸਾਨ ਹਾਰ ਜਾਣ ਤੇ ਭਾਵੇਂ ਸਰਕਾਰ ਹਾਰ ਜੇ, ਇੱਕ ਧਿਰ ਦੀ ਹਾਰ ਜਿੱਤ ਹੋ ਕੇ ਇਹਦਾ ਨਿਬੇੜਾ ਹੋਊਗਾ। ਤੇ ਪਰ ਜਿੰਨਾ ਹੁਣ ਕਿਸਾਨਾਂ ਵੱਲੋਂ ਸਮਰਥਨ ਮਿਲ ਚੁੱਕਿਆ, ਜਿੰਨਾ ਇਰਾਦਾ ਧਾਰ ਚੁੱਕੇ ਆ ਕਿਸਾਨ ਵੀ ਅਸੀਂ ਭਾਵੇਂ ਸਾਨੂੰ 6 ਮਹੀਨੇ ਬੈਠਣਾ ਪਵੇ, ਅਸੀਂ ਕੋਈ ਸੋਧਾਂ ਸੂਧਾਂ ਨਹੀਂ ਲੈ ਕੇ ਜਾਵਾਂਗੇ, ਅਸੀਂ ਕਾਨੂੰਨਾਂ ਨੂੰ ਰੱਦ ਕਰਵਾ ਕੇ ਜਾਵਾਂਗੇ। ਇਸ ਕਰਕੇ ਇੱਥੇ ਜਾਂ ਕਹਿੰਦੇ ਹੁੰਦੇ ਆ ਕਿਸਾਨ ਰਹੂਗਾ ਜਾਂ ਕਾਨੂੰਨ ਰਹਿਣਗੇ, ਦੋਨੇ ਚੀਜ਼ਾਂ ਨਹੀਂ ਰਹਿ ਸਕਦੀਆਂ। ਸਰਕਾਰ ਹੈ ਉਹ ਕਾਨੂੰਨਾਂ ਨੂੰ ਰੱਖਣਾ ਚਾਹੁੰਦੀ ਹੈ ਤੇ ਜੇ ਕਾਨੂੰਨ ਰਹਿੰਦੇ ਆ ਤਾਂ ਕਿਸਾਨ ਨਹੀਂ ਰਹਿੰਦਾ। ਕਿਸਾਨ ਜਥੇਬੰਦੀਆਂ ਹੈਗੀਆਂ ਕਿਸਾਨ ਦੀ ਰਾਖੀ ਖਾਤਰ, ਕਿਸਾਨ ਨੂੰ ਬਚਾਉਣ ਦੀ ਖਾਤਰ ਕਾਨੂੰਨ ਨੂੰ ਖਤਮ ਕਰਾਉਣ ਦੀ ਲੜਾਈ ਅੰਤਿਮ ਲੜਾਈ ਤੱਕ ਲੜਨਗੀਆਂ ਜੀ।